ਹਾਂਜੀ ਦੋਸਤੋ, ਕੀ ਹਾਲ ਚਾਲ ਆ ਦੋਸਤੋ? ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਤੇਰਾਂ ਤੇਰਾਂ ਸਮੁੰਦਰੀ ਜਹਾਜ਼ਾਂ ਦਾ ਸਮਾਨ, ਮਲੋਟ ਵਿਖੇ, ਬਠਿੰਡਾ ਚੌਂਕ ਨੇੜੇ ਪਾਲ ਦਾ ਢਾਬਾ। ਸੋ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਫੋਲਡਿੰਗ ਵਾਲਾ ਮੰਜਾ। ਬਹੁਤ ਹੀ ਵਧੀਆ ਕੁਆਲਿਟੀ ਦਾ ਮੰਜਾ ਹੈ। ਵੀਡੀਓ ਵਿੱਚ ਦੇਖ ਰਹੇ ਹੋ ਤੁਸੀਂ ਇਸ ਨੂੰ ਕਿਸ ਤਰ੍ਹਾਂ ਖੋਲ ਸਕਦੇ ਹਾਂ, ਕਿਸ ਤਰ੍ਹਾਂ ਫੋਲਡ ਕਰ ਸਕਦੇ ਹਾਂ। ਨਾਲ ਇਹਦੇ ਬੈਗ ਆ। ਬਹੁਤ ਹੀ ਕੰਫਰਟੇਬਲ ਫੀਲ ਕਰਦਾ ਬੰਦਾ ਇਸ ਉੱਪਰ ਬੈਠ ਕੇ ਜਾਂ ਪੈ ਕੇ। ਸੋ ਕਿਤੇ ਵੀ ਘੁੰਮਣ ਜਾਂਦੇ ਹੋ ਜਾਂ ਖੇਤ ਵਗੈਰਾ ਜਾਂ ਕਿਤੇ ਵੀ ਤੁਸੀਂ ਮੇਲੇ ਵਗੈਰਾ ਤੇ ਜਾਂਦੇ ਹੋ, ਤਾਂ ਉੱਥੇ ਮੰਜਿਆਂ ਦੀ ਲੋੜ ਪੈਂਦੀ ਹੈ, ਤਾਂ ਇਹਨੂੰ ਤੁਸੀਂ ਈਜ਼ੀਲੀ ਕੈਰੀ ਕਰ ਸਕਦੇ ਹੋ ਨਾਲ ਫੋਲਡ ਕਰਕੇ। ਇਸ ਨੂੰ ਆਪਣੇ ਬੈਗ ਦੇ ਨਾਲ ਹੀ ਹੁੰਦਾ, ਉਹਦੇ ਵਿੱਚ ਪਾ ਕੇ ਤੁਸੀਂ ਕਿਤੇ ਵੀ ਆਪਣੇ ਮੋਢੇ ਉੱਪਰ ਇਹਨੂੰ ਕੈਰੀ ਕਰ ਸਕਦੇ ਹੋ। ਸੋ ਇਹਨੂੰ ਖਰੀਦਣ ਲਈ ਸੰਪਰਕ ਕਰਿਓ ਜਰੂਰ, ਤੇਰਾਂ ਤੇਰਾਂ ਇੰਟਰਪ੍ਰਾਈਜਿਸ, ਮਲੋਟ, ਬਠਿੰਡਾ ਚੌਂਕ ਨੇੜੇ ਪਾਲ ਦਾ ਢਾਬਾ। ਸੋ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਧੰਨਵਾਦ ਜੀ।